ਦਰਸ਼ਕੋ, ਫੇਰ ਦੁਬਾਰਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਜਰਨੈਲ ਸਿੰਘ ਕੋਲੀਆ ਜੀ ਦਾ ਮੋਗਾ ਤੋਂ। ਇਹ ਲਿਖਦੇ ਹਨ, ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਪਹਿਲਾ, ਜਨਮ ਮੌਤ ਸਰਟੀਫਿਕੇਟ ਵਿੱਚ ਜਾਤ ਲਿਖਣ ਵਾਲਾ ਕਾਲਮ ਹੀ ਨਾ ਹੋਵੇ। ਦੂਸਰਾ, ਕਿਸੇ ਸਕੂਲ, ਕਾਲਜ, ਯੂਨੀਵਰਸਿਟੀ ਦੇ ਦਾਖਲਾ ਫਾਰਮ ਵਿੱਚ ਜਾਤੀ ਵਾਲਾ ਕੋਈ ਕਾਲਮ ਨਾ ਹੋਵੇ। ਤੀਸਰਾ, ਕਿਸੇ ਵੀ ਵਿਦਿਆਰਥੀ ਨੂੰ ਕੋਈ ਵਜ਼ੀਫਾ ਨਾ ਕੋਈ ਹੋਰ ਮਦਦ ਜਾਤ ਦੇ ਆਧਾਰ ਤੇ ਨਹੀਂ, ਸਗੋਂ ਆਰਥਿਕ ਹਾਲਤ ਦੇ ਆਧਾਰ ਤੇ ਹੋਵੇ। ਵਿੱਦਿਆ ਪ੍ਰਾਪਤ ਕਰਨ ਲਈ ਰਾਖਵੇਂ ਮੌਕੇ ਵਿੱਚ ਜਾਤ ਦੇ ਆਧਾਰ ਤੇ ਨਹੀਂ, ਆਰਥਿਕ ਹਾਲਤ ਦੇ ਆਧਾਰ ਤੇ ਹੋਣ। ਨੌਕਰੀਆਂ ਦੀ ਵੰਡ ਕਿਸੇ ਜਾਤ ਦੇ ਆਧਾਰ ਤੇ ਨਹੀਂ ਹੋਣੀ ਚਾਹੀਦੀ, ਸਗੋਂ ਯੋਗਤਾ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਸਿੱਖਿਆ ਵਿੱਚ ਇਕਸਾਰਤਾ ਲਿਆਉਣ ਲਈ ਸਾਰੇ ਪ੍ਰਾਈਵੇਟ ਸਕੂਲਾਂ ਦੀ ਮਾਨਤਾ ਰੱਦ ਕਰਕੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਨੂੰ ਯਕੀਨੀ ਬਣਾਇਆ ਜਾਵੇ। ਜਾਤਾਂ ਦੇ ਆਧਾਰ ਤੇ ਬਣਾਏ ਗਏ ਗੁਰਦੁਆਰੇ ਅਤੇ ਸ਼ਮਸ਼ਾਨ ਘਾਟ ਬੰਦ ਕੀਤੇ ਜਾਣ। ਕਿਸੇ ਜਾਤ ਵਿੱਚ ਪੈਦਾ ਹੋਈ ਕਿਸੇ ਮਹਾਨ ਸ਼ਖਸੀਅਤ ਦੇ ਨਾਮ ਤੇ ਗੁਰੂ ਘਰਾਂ ਦੇ ਨਾਮ ਰੱਖ ਕੇ ਸੰਗਤ ਵਿੱਚ ਵਖਰੇਵਾਂ ਪੈਦਾ ਕਰਨ ਵਾਲੀ ਪਰੰਪਰਾ ਬੰਦ ਕੀਤੀ ਜਾਵੇ। ਧੰਨਵਾਦ ਜੀ TV84 ਦੀ ਟੀਮ ਦਾ। ਲੋਕ ਸਾਰੀਆਂ ਪਾਰਟੀਆਂ ਨੂੰ ਮਜਬੂਰ ਕਰਨ ਕਿ ਸਿੱਖਿਆ ਪ੍ਰਣਾਲੀ ਦਾ ਪੱਧਰ ਉੱਚਾ ਚੱਕਣ ਲਈ ਇਹ ਕਾਨੂੰਨ ਜ਼ਰੂਰ ਬਣਨ, ਜਿਵੇਂ ਕਿ ਸਿੱਖਿਆ ਵਿੱਚ ਬਰਾਬਰਤਾ ਲਿਆਂਦੀ ਜਾਵੇ। ਹਰ ਨਿੱਕੀ ਵੱਡੀ ਚੋਣ ਲੜਨ ਵਾਲਿਆਂ ਲਈ ਆਪਣੇ ਬੱਚੇ ਸਰਕਾਰੀ ਸਕੂਲ, ਕਾਲਜ ਵਿੱਚ ਪੜ੍ਹਾਉਣੇ ਲਾਜ਼ਮੀ ਕੀਤੇ ਜਾਣ। ਹਰ ਸਰਕਾਰੀ ਮੁਲਾਜ਼ਮ ਲਈ ਆਪਣੇ ਬੱਚੇ ਸਰਕਾਰੀ ਸਕੂਲ, ਕਾਲਜ ਵਿੱਚ ਪੜ੍ਹਾਉਣੇ ਲਾਜ਼ਮੀ ਕੀਤੇ ਜਾਣ। ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਵੀ ਸਰਕਾਰ ਅਤੇ ਸਿੱਖਿਆ ਬੋਰਡ ਤੈਅ ਕਰੇ। ਸਿੱਖਿਆ ਪ੍ਰਣਾਲੀ ਵਿੱਚ ਕਿਸੇ ਵੀ ਛੋਟੇ ਵੱਡੇ ਬਦਲਾਵ ਤੋਂ 2 ਮਹੀਨੇ ਪਹਿਲਾਂ ਟੀਵੀ, ਰੇਡੀਓ ਅਤੇ ਅਖਬਾਰਾਂ ਰਾਹੀਂ ਸੂਚਿਤ ਕਰਕੇ ਲੋਕਾਂ ਦਾ ਪ੍ਰਤੀਕਰਮ ਜਾਣਿਆ ਜਾਵੇ। ਸਕੂਲਾਂ, ਕਾਲਜਾਂ ਵਿੱਚ ਜਾਤ ਦੇ ਆਧਾਰ ਤੇ ਦਾਖਲੇ ਬੰਦ ਕੀਤੇ ਜਾਣ। ਵਿਦਿਆਰਥੀਆਂ ਨੂੰ ਮਿਲਣ ਵਾਲੇ ਵਜ਼ੀਫੇ ਜਾਤ ਪਾਤ ਦੇ ਆਧਾਰ ਤੇ ਨਹੀਂ, ਆਰਥਿਕ ਹਾਲਤ ਦੇ ਆਧਾਰ ਤੇ ਦਿੱਤੇ ਜਾਣ। 12ਵੀਂ ਤੱਕ ਸਰਕਾਰੀ ਸਕੂਲਾਂ ਵਿੱਚ ਕੋਈ ਫੀਸ ਨਾ ਹੋਵੇ ਅਤੇ ਲੜਕੀਆਂ ਲਈ ਕਿਤਾਬਾਂ ਵੀ ਸਰਕਾਰ ਦੇਵੇ। ਸਿੱਖਿਆ ਮੰਤਰੀ ਉੱਚ ਵਿੱਦਿਆ ਪ੍ਰਾਪਤ ਹੋਵੇ। ਸਰਪੰਚੀ ਤੋਂ ਉੱਪਰਲੀ ਚੋਣ ਲੜਨ ਵਾਲੇ ਦਾ ਕੋਈ ਪ੍ਰਾਈਵੇਟ ਸਕੂਲ, ਕਾਲਜ ਨਾ ਹੋਵੇ ਤੇ ਨਾ ਹੀ ਕਿਸੇ ਟਰਸਟ ਦਾ ਮੈਂਬਰ ਹੋਵੇ। ਜੇ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਠੀਕ ਹੈ, ਜੇ ਨਹੀਂ ਸਹਿਮਤ ਹੋ ਤੇ ਸੁਝਾਅ ਦਿਓ। ਜੀ ਡਾਕਟਰ ਸਾਹਿਬ।
ਸਰ ਜਰਨੈਲ ਸਿੰਘ ਕੋਲੀਆਂ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਆਪਣੇ ਨਾਂ ਨਾਲ ਮੋਗਾ ਵੀ ਲਿਖਿਆ।
ਜੀ।
ਕੋਲੀਆ ਸ਼ਾਇਦ ਉਹਨਾਂ ਦਾ ਪਿੰਡ ਹੋਏਗਾ, ਕਿਉਂਕਿ ਅੱਜ ਕੱਲ੍ਹ ਉਹਨਾਂ ਦੀ ਲਿਖਤ, ਇਸ ਤੋਂ ਪਹਿਲਾਂ ਵੀ ਇੱਕ ਲਿਖਤ ਆਈ ਸੀ, ਉਹਨਾਂ ਨੇ ਕਿਹਾ ਕਿ ਵੀ ਮੈਂ ਸ਼ਰਮਿੰਦਾ ਹਾਂ ਕਿ ਮੈਂ ਵੀ ਜ਼ਾਤ ਪਾਤ ਤੋਂ ਖਹਿੜਾ ਨਹੀਂ ਛੁਡਾ ਸਕਿਆ। ਉਹਨਾਂ ਦੀ ਇਸ ਲਿਖਤ 'ਚ ਉਹਨਾਂ ਨੇ ਬੇਸ਼ੱਕ ਦੋ ਹੀ ਇਸ਼ੂ ਮੁੱਖ ਤੌਰ ਤੇ, ਜਿਹਦੇ ਵਿੱਚ ਇੱਕ ਜ਼ਾਤ ਪਾਤ ਦੀ ਤੋਂ ਕਿਵੇਂ ਛੁਟਕਾਰਾ ਪਾਇਆ ਜਾਏ ਔਰ ਦੂਸਰਾ education ਸਿਸਟਮ, ਜਿਸ ਨੂੰ ਕਿਵੇਂ ਪ੍ਰਾਈਵੇਟ ਇੰਸਟੀਚਿਊਟਸ ਜਿਹੜੀਆਂ ਨੇ ਉਹਨਾਂ ਨੇ ਬਿਜ਼ਨਸ ਬਣਾ ਲਿਆ ਔਰ ਉਹਦੇ 'ਚ ਵੀ ਕਿਹੋ ਜਿਹੀ ਡਿਸਕ੍ਰਿਮੀਨੇਸ਼ਨ ਹੈ।
ਜੀ
ਸੋ ਮੈਂ ਇਨ ਸਪਿਰਿਟ ਤਾਂ ਉਹਨਾਂ ਦੇ ਦੋਨੋਂ ਹੀ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਨਾ ਸਿਰਫ ਸਹਿਮਤ ਹਾਂ, ਅਸੀਂ ਤਾਂ ਖੁਦ ਇਸ ਲਾਈਨ ਦੇ ਉੱਤੇ ਹਮੇਸ਼ਾ ਐਡਵੋਕੇਸੀ ਕਰਦੇ ਹਾਂ। ਪਰ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਤੁਹਾਨੂੰ ਪਿਛੋਕੜ ਔਰ ਉਹਨਾਂ ਦੀ ਹਕੀਕਤ ਜਿਹੜੀ ਸਮਾਜ ਦੇ ਵਿੱਚ ਹੈ ਉਸ ਨੂੰ ਪਹਿਲਾਂ ਸਮਝਣ ਦੀ ਲੋੜ ਹੈ, ਜਾਂ ਈਵਨ ਪੋਲੀਟੀਕਲ ਪੈਕਟ। ਹੁਣ ਜਦੋਂ ਅਸੀਂ ਇੱਕ ਜਨਰਲ ਗੱਲ ਕਰਦੇ ਹਾਂ, ਜਿਵੇਂ ਇਹਨਾਂ ਨੇ ਵੀ ਕਿਹਾ ਜਾਂ ਬਹੁਤ ਸਾਰੇ ਲੀਡਰ ਵੀ ਕਹਿਣਗੇ ਕਿ ਜਿਹੜੀ ਰਿਜ਼ਰਵੇਸ਼ਨ ਹੈ ਉਸ ਦਾ ਕ੍ਰਾਈਟੇਰੀਆ ਜ਼ਾਤ ਪਾਤ ਨਾ ਹੋਏ, ਉਸ ਦਾ ਕ੍ਰਾਈਟੇਰੀਆ ਆਰਥਿਕ ਹੋਏ, ਕਿ ਜਿਵੇਂ ਇੰਨੇ ਹਜ਼ਾਰ ਤੋਂ ਥੱਲੇ ਜਿਹਦੀ ਆਮਦਨ ਹੈ ਉਹਨਾਂ ਨੂੰ ਜਿਹੜੀ ਹੈ ਉਹ ਕੰਸੈਸ਼ਨ ਮਿਲਣ ਜਾਂ ਉਹਨਾਂ ਦੇ ਬੱਚਿਆਂ ਦੀ ਫੀਸ ਮੁਆਫ ਜਾਂ ਜੋ ਵੀ ਹੋਰ ਸਹੂਲਤਾਂ ਨੇ।
ਜੀ।
ਪਰ ਇਹ ਅਮਰੀਕਨ ਕੰਟੈਕਸਟ ਵੀ ਇਹਨਾਂ ਨੇ ਜਦੋਂ ਐਫਰਮੇਟਿਵ ਪ੍ਰੋਗਰਾਮ ਸ਼ੁਰੂ ਕੀਤੇ ਜਾਂ ਈਵਨ ਇੱਥੇ ਵੀ ਸਟੇਟਾਂ ਦੇ ਵਿੱਚ, ਨਿਊਯਾਰਕ ਸਟੇਟ 'ਚ ਵੀ ਹੈ ਇੱਕ, ਉਹਨਾਂ ਨੂੰ ਮਾਈਨੋਰਿਟੀ ਬਿਜ਼ਨਸ ਐਨਕਰੇਜਮੈਂਟ ਕਹਿੰਦੇ ਨੇ, ਕਿ ਈਵਨ ਜੇ ਇੱਕੋ ਬਿਜ਼ਨਸ ਲਈ ਬਾਕੀਆਂ ਨੇ ਟੈਂਡਰ ਦਿੱਤੇ ਨੇ ਔਰ ਤੁਸੀਂ ਮਾਈਨੋਰਿਟੀ ਕਮਿਊਨਿਟੀ ਨਾਲ ਸੰਬੰਧਿਤ ਜਿਹੜਾ ਵੀ ਕ੍ਰਾਈਟੇਰੀਆ ਫੁੱਲਫਿਲ ਕਰਦੇ ਹੋ ਤੇ ਇਹਦੇ 'ਚ ਤੁਹਾਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਕਿਉਂਕਿ ਅਫਰਮੇਟਿਵ ਪ੍ਰੋਗਰਾਮ ਦਾ ਮਤਲਬ ਹੀ ਇਹ ਸੀ ਕਿ ਲੰਬਾ ਵਕਤ ਸਲੇਵਰੀ ਰਹੀ ਇੱਥੇ, ਜਿਹੜੇ ਲੋਕ ਬਿਲਕੁਲ ਥੱਲੇ have not ਨੇ ਉਹਨਾਂ ਨੂੰ ਤੁਸੀਂ ਇਨਸੈਂਟਿਵ ਦਿਓ ਤਾਂ ਕਿ ਕਾਰੋਬਾਰੀ ਤੌਰ ਤੇ ਵੀ ਉਹ ਐਸਟੈਬਲਿਸ਼ ਹੋਣ।
ਜੀ।
education ਇੰਸਟੀਟਿਊਸ਼ਨਸ ਵੀ ਰਿਹਾ ਐਫਰਮੇਟਿਵ ਪ੍ਰੋਗਰਾਮ। ਸੋ ਇੱਥੇ ਤਾਂ ਸਲੇਵਰੀ 200-300 ਸਾਲ ਦੀ ਉਹਦੀ ਹਿਸਟਰੀ ਸੀ, ਲੇਕਿਨ ਜੇ ਅਸੀਂ ਜ਼ਾਤ ਪਾਤੀ ਸਿਸਟਮ ਦੀ ਗੱਲ ਕਰਦੇ ਹਾਂ, 4000 ਸਾਲ ਪਹਿਲਾਂ ਦੇ ਰਿਗਵੇਦ ਨਾਲ ਸ਼ੁਰੂ ਹੋਇਆ ਇਹ ਸਾਰਾ ਸਿਸਟਮ, ਮਨੂ ਸਮ੍ਰਿਤੀ ਨੇ ਜਿਹਨੂੰ ਜਿਹੜਾ ਅੱਗੋਂ ਕੱਸਿਆ ਔਰ ਜਿਸ ਕਿਸਮ ਦਾ ਵਰਤਾਰਾ ਸਲੂਕ ਇਹਨਾਂ ਦੇ ਨਾਲ ਰਿਹਾ, ਔਰ 1930ਵਿਆਂ ਦੇ ਵਿੱਚ ਜਿਹੜਾ ਪੂਨਾ ਪੈਕਟ ਗਾਂਧੀ ਨੇ ਸਾਈਨ ਕੀਤਾ ਹੈ ਡਾਕਟਰ ਅੰਬੇਦਕਰ ਦੇ ਨਾਲ, ਇਹ ਰਿਜ਼ਰਵੇਸ਼ਨ ਦੀ ਨੀਤੀ ਜਿਹੜੀ ਭਾਰਤੀ ਸੰਵਿਧਾਨ 'ਚ ਬੇਸ਼ੱਕ ਪਹਿਲਾਂ ਮੁੱਢਲੇ ਕੁਝ ਸਾਲਾਂ ਲਈ ਸੀ, ਸ਼ਾਇਦ 30 ਸਾਲ ਲਈ ਸੀ, ਲੇਕਿਨ ਇਹ ਹੁਣ ਕੋਈ ਵੀ ਹਕੂਮਤ, ਵੋਟ ਬੈਂਕ ਵੀ ਬਣ ਗਿਆ, ਉਹ ਡੇਅਰ ਹੀ ਨਹੀਂ ਕਰ ਸਕਦੇ ਕਿ ਇਹਨੂੰ ਵਾਪਸ ਕਰਨ।
ਜੀ।
ਸੋ ਇਹ ਕੋਈ ਉਹਨਾਂ ਨੂੰ ਰਿਜ਼ਰਵੇਸ਼ਨ, ਕੋਈ ਇਹਨਾਂ ਨੇ ਕੰਸੈਸ਼ਨ ਨਹੀਂ ਸੀ ਦਿੱਤਾ, ਇਹ ਉਹ ਪੋਲੀਟੀਕਲ ਡੀਲ ਸੀ, ਪੋਲੀਟੀਕਲ ਬਾਰਗੇਨਿੰਗ ਸੀ ਕਿ ਤੁਸੀਂ ਜੋ ਕੁਝ 4000 ਸਾਲ ਕੀਤਾ, ਹੁਣ ਸੁਸਾਇਟੀ ਦੇ ਇਸ ਹਿੱਸੇ ਨੂੰ ਇਹ ਮੌਕਾ ਮਿਲੇ ਔਰ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ ਕਿ ਇਹ ਜਿਹੜੇ ਨੇ ਅੱਗੇ ਵੱਧ ਸਕਣ। ਸੋ ਇਸ ਬੈਕਗ੍ਰਾਉਂਡ 'ਚ ਅਸੀਂ ਜ਼ਰੂਰ ਦੇਖੀਏ ਕਿ ਵੀ ਇਸ ਲਈ ਆਰਥਿਕ ਕ੍ਰਾਈਟੇਰੀਆ ਨਹੀਂ ਬਣਿਆ ਜਾਂ ਨਹੀਂ ਬਣ ਸਕਦਾ ਅੱਜ ਦੀ ਡੇਟ 'ਚ।
ਜੀ।
ਔਰ ਇਹੀ ਨਹੀਂ ਹੈ, ਜਦੋਂ 1950 'ਚ ਇਹ ਸਪੈਸ਼ਲ ਸ਼ਡਿਊਲ caste ਜਾਂ ਸ਼ਡਿਊਲ ਟ੍ਰਾਈਬ ਦੀ ਰਿਜ਼ਰਵੇਸ਼ਨ ਦੀ ਗੱਲ ਆਈ ਸਾਹਮਣੇ, ਤੇ ਸਿੱਖਾਂ ਨੂੰ ਇਸ ਚੋਂ ਬਾਹਰ ਰੱਖਿਆ ਗਿਆ ਸੀ। ਸਿੱਖ ਜਿਹੜੇ ਇਸ ਵਰਗ ਚੋਂ ਆਏ ਨੇ, ਇਹ ਕਹਿ ਕੇ ਪਟੇਲ ਨੇ ਇਹ ਕਿਹਾ ਕਿ ਜੀ ਇਹ ਸਿੱਖ ਤਾਂ ਜ਼ਾਤ ਪਾਤ ਨੂੰ ਮੰਨਦੇ ਨਹੀਂ, ਪਰ ਉਹਦਾ ਅਸਰ ਇਹ ਹੋਣਾ ਸ਼ੁਰੂ ਹੋਇਆ ਕਿ ਭਾਈ ਬਹੁਤ ਸਾਰੇ ਜਿਹੜੇ ਇਸ ਵਰਗ ਦੇ ਸੀ ਯੂਪੀ ਜਾਂ ਈਵਨ punjab 'ਚ, ਉਹਨਾਂ ਨੇ ਆਪਣੇ ਆਪ ਨੂੰ ਹਿੰਦੂ ਲਿਖਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸਿੱਖ ਰਹਿ ਕੇ ਉਹ ਉਹਨਾਂ ਨੂੰ ਇਹ ਸਹੂਲਤ ਨਹੀਂ ਸੀ ਦਿੰਦੇ ਉਹ।
ਜੀ।
ਔਰ ਫਿਰ ਮਾਸਟਰ ਤਾਰਾ ਸਿੰਘ ਨੇ ਮੋਰਚਾ ਸ਼ੁਰੂ ਕੀਤਾ, ਜਥਾ ਲੈ ਕੇ ਗਿਆ ਔਰ ਬਾਅਦ ਚ ਮੰਨ ਲਿਆ। ਹਾਲਾਂ ਉਹਨੇ ਪਟੇਲ ਨੇ ਬੜੀ ਸ਼ੈਤਾਨੀ ਨਾਲ ਕਿਹਾ ਕਿ ਜੀ ਸਿੱਖਾਂ ਦੀ ਵੀ ਸਮਝ ਨਹੀਂ ਆਉਂਦੀ ਇੱਕ ਪਾਸੇ ਤਾਂ ਕਹਿੰਦੇ ਨੇ ਵੀ ਜਾਤ ਪਾਤ ਹੈ ਨਹੀਂ ਸਿੱਖਾਂ 'ਚ, ਪਰ ਦੂਜੇ ਪਾਸੇ ਇਹ ਰਿਜ਼ਰਵੇਸ਼ਨ ਮੰਗਦੇ ਨੇ। ਸੋ ਕੁੱਲ ਮਿਲਾ ਕੇ ਇਹਨਾਂ ਨੇ ਜਿਹੜੇ ਨੁਕਤੇ ਦਿੱਤੇ ਨੇ ਕਿ ਜਨਮ ਮੌਤ ਸਰਟੀਫਿਕੇਟ 'ਚ ਜਾਤ ਲਿਖਣ ਵਾਲਾ ਕਾਲਮ ਹੀ ਨਾ ਹੋਵੇ, ਕਿਸੇ ਸਕੂਲ, ਕਾਲਜ, ਯੂਨੀਵਰਸਿਟੀ ਦੇ ਦਾਖਲਾ ਫਾਰਮ 'ਚ ਜਾਤ ਦਾ ਕਾਲਮ ਨਾ ਹੋਵੇ, ਵਜ਼ੀਫਾ ਜਿਹੜਾ ਉਹ ਜਾਤ ਦੇ ਆਧਾਰ ਤੇ ਨਾ ਹੋਵੇ, ਜਿਹੜੀ ਵਿੱਦਿਆ ਪ੍ਰਾਪਤੀ ਕਰਨ ਦੇ ਰਾਖਵੇਂ ਮੌਕੇ ਆਰਥਿਕ ਆਧਾਰ ਤੇ ਹੋਣ, ਨੌਕਰੀਆਂ ਦੀ ਵੰਡ ਜਾਤ ਆਧਾਰਿਤ ਨਾ ਹੋਏ, ਔਰ ਜਿਹੜੀ ਹੈ ਇਕਸਾਰਤਾ ਅੱਗੇ ਉਹਨਾਂ ਨੇ ਜਿਹੜਾ ਜ਼ਾਤਾਂ ਦੇ ਆਧਾਰ ਤੇ ਬਣਾਏ ਗੁਰਦੁਆਰੇ, ਸ਼ਮਸ਼ਾਨ ਘਾਟ ਬੰਦ ਕੀਤੇ ਜਾਣ ਔਰ ਕੋਈ ਵੀ ਜਿਹੜਾ ਵਖਰੇਵਾਂ ਕਰਨ ਵਾਲਾ ਨਾਮ ਹੀ ਨਾ ਰੱਖਿਆ ਜਾਏ। ਹੁਣ ਦੇਖੋ, ਗੱਲ ਇਹ ਹੈ, ਮੈਂ ਸਮਝਦਾ ਵੀ ਸੁਝਾਅ ਬਹੁਤ ਠੀਕ ਹੈ।
ਜੀ।
ਸਰਬੱਤ ਖਾਲਸਾ ਜਿਹੜਾ 10 ਨਵੰਬਰ ਨੂੰ ਇਤਿਹਾਸਕ ਧਰਤੀ ਚੱਬੇ ਵਿਖੇ ਹੋਇਆ, ਉਹਦੇ 'ਚ ਵੀ ਇਹ ਪਾਰਟ ਕਿ ਬਈ ਪਿੰਡਾਂ 'ਚ ਗੁਰਦੁਆਰਾ ਇੱਕ ਹੋਏ ਔਰ ਸ਼ਮਸ਼ਾਨ ਘਾਟ ਇੱਕ ਹੋਣ ਔਰ ਦਲਿਤ ਵਰਗ ਨੂੰ ਗਲ ਨਾਲ ਲਾਉਣ ਦੀ ਗੱਲ ਹੋਈ। ਲੇਕਿਨ ਬਹੁਤ ਕੁਛ ਅਜੇ ਤੱਕ ਜੇ ਅਸੀਂ ਸਿੱਖੀ ਨੁਕਤਾ ਨਿਗਾਹ ਤੋਂ ਵੀ ਦੇਖੀਏ ਤੇ ਗੱਲਾਂ ਬਾਤਾਂ ਤੱਕ ਹੀ ਮਹਿਦੂਦ ਹੈ। ਜੇ ਇਹ ਵਰਗ ਸਾਡੇ ਤੋਂ ਬਾਹਰ ਨਿਕਲਿਆ ਜਾਂ ਉਹਨਾਂ ਦੀ ਆਪਣੀ ਅੱਡਰੀ, ਬੇਸ਼ੱਕ ਏਜੰਸੀਆਂ ਜਾਂ ਪੋਲੀਟੀਕਲ ਪਾਵਰ ਜਾਂ ਕਿਹੜੇ ਲੋਕ ਐਸਰਟ ਕਰਦੇ ਨੇ, ਪਰ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਸਭ ਤੋਂ ਪਹਿਲਾ ਪਾਰਟ ਤਾਂ ਜਿਹੜਾ ਹੈ ਉਹ ਸਾਨੂੰ ਆਪਣੇ ਤੋਂ ਸ਼ੁਰੂ ਕਰਨਾ ਪਏਗਾ। ਔਰ ਮੈਂ ਅਕਸਰ ਇਹ ਕਹਿੰਦਾ, ਇਕੱਲਾ ਇੱਕ ਕਿਸੇ ਜ਼ਾਤ ਜਾਂ ਕਿਸੇ ਫਿਰਕੇ ਨਾਲ ਜੁੜ ਕੇ ਨਹੀਂ, ਜਦੋਂ ਤੱਕ ਸਿੱਖਾਂ ਦੇ ਵਿੱਚ ਵਿਆਹ ਸ਼ਾਦੀਆਂ ਇਸ ਜ਼ਾਤ ਪਾਤ ਦੇ ਬੰਧਨ ਨੂੰ ਤੋੜ ਕੇ ਨਹੀਂ ਹੁੰਦੀਆਂ, ਚੋਇਸ ਕਰਨ ਲੱਗਿਆਂ ਅਸੀਂ ਇੱਕ ਚੰਗਾ ਕਰੈਕਟਰ ਵਾਲਾ ਗੁਰਸਿੱਖ ਲੜਕਾ ਜਾਂ ਲੜਕੀ, ਇਹ ਸਾਡੀ ਚੋਇਸ ਨਹੀਂ ਹੁੰਦੀ ਤੇ ਉਦੋਂ ਤੱਕ ਤੁਸੀਂ ਨਾਂ ਨਾਲ ਲਿਖ ਲਓ, ਨਾ ਲਿਖੋ, ਕਹੋ ਜੀ ਅਸੀਂ ਵੱਖਰੇ ਗੁਰਦੁਆਰੇ ਨਹੀਂ ਬਣਾਉਣੇ, ਦੂਸਰਿਆਂ ਦੇ ਨਾਲ ਤੁਸੀਂ ਪਾਵਰ ਸ਼ੇਅਰਿੰਗ ਕਰਨ ਨੂੰ ਤਿਆਰ, ਔਰ ਹਰ ਥਾਂ ਇਵੇਂ ਹੋਇਆ।
ਜੀ,
ਐਵੇਂ ਨਹੀਂ ਜਿਹੜਾ ਸਿੱਖਾਂ ਦੇ ਵਿੱਚ ਹੀ ਅੱਡ ਅੱਡ ਜ਼ਾਤਾਂ ਦੇ ਗੁਰਦੁਆਰੇ ਕਿਉਂ ਹੋਂਦ ਦੇ ਵਿੱਚ ਆਏ ਕਿ ਕਿਤੇ ਨਾ ਕਿਤੇ ਉਹ ਜਿਹੜੀ ਫੀਲਿੰਗ ਆਫ ਬੀਇੰਗ ਅਨਕੰਫਰਟੇਬਲ ਉਹ ਐਗਜ਼ਿਸਟ ਕਰਦੀ ਸੀ। ਔਰ ਇਹ ਕਿਤੇ ਇੱਕ ਨਹੀਂ ਹੈ, ਕਈ ਥਾਂ ਤੇ ਚਲੋ ਜ਼ਾਤਾਂ ਦੇ ਆਧਾਰਿਤ ਨੇ, ਇਲਾਕਿਆਂ ਤੇ ਆਧਾਰਿਤ। ਹੁਣ ਮਾਝਾ, ਮਾਲਵਾ, ਦੁਆਬਾ ਕਿੰਨਾ ਸਾਰੇ 5 ਘੰਟੇ ਚ ਅੱਜ ਦਾ punjab ਤੁਸੀਂ ਕਾਰ ਦੇ ਵਿੱਚ ਇੱਕ ਸਿਰਿਓਂ ਦੂਜੇ ਸਿਰੇ ਤੱਕ 6 ਘੰਟੇ ਚਲੇ ਜਾਂਦੇ ਹੋ, ਪਰ ਤੁਸੀਂ ਦੇਖੋਗੇ ਕਿ ਈਵਨ ਇਲਾਕਾ ਵਾਈਜ਼ ਵੀ ਤੁਹਾਨੂੰ ਹੁੰਦਾ ਹੈ ਕਿ ਭਾਈ ਸਾਡੇ ਪੇਂਡੂ, ਸਾਡਾ ਇਲਾਕਾ ਉੱਥੇ ਹੈ ਤੇ ਗੁਰਦੁਆਰੇ ਅੱਡ ਨੇ।
ਜੀ
ਜ਼ਾਤਾਂ ਪਾਤਾਂ ਦਾ ਬਿਲਕੁਲ ਹੀ ਕੰਡੈਮਨੇਬਲ ਪਾਰਟ ਹੈ, ਪਰ ਗੱਲ ਇਹ ਹੈ ਵੀ ਜੇ ਅਸੀਂ ਇਨਸਾਨੀ ਫਿਤਰਤ ਦੇਖੀਏ ਤੇ ਸਾਡੇ ਵਿੱਚੋਂ ਜਦੋਂ ਤੱਕ ਅੰਦਰੋਂ ਸਾਡੇ ਜ਼ਾਤ ਪਾਤ ਦੀ ਗੱਲ ਨਹੀਂ ਜਾਂਦੀ ਔਰ ਸਮਾਜਿਕ ਤੌਰ ਤੇ ਅਸੀਂ ਉਹ ਬਰਾਬਰੀ ਦਾ ਨਹੀਂ ਸਲੂਕ ਕਰਦੇ, ਬੇਸ਼ੱਕ ਅਸੀਂ ਕਈ ਵਾਰ ਜਿਹੜਾ ਸਮਾਜਿਕ ਤੌਰ ਤੇ ਜਾਂ ਵੋਟਾਂ ਲੈਣ ਲਈ ਕੁਝ ਕਹਿੰਦੇ ਵੀ ਹੋਈਏ, ਲੇਕਿਨ ਜਦੋਂ ਤੁਸੀਂ ਪ੍ਰਾਈਵੇਟ ਕਨਵਰਸੇਸ਼ਨ ਸੁਣੋਗੇ ਜਾਂ ਪ੍ਰਾਈਵੇਟ ਤੌਰ ਤੇ ਹੋਏਗਾ, ਇਹ ਨਹੀਂ ਦਲਿਤ ਵਰਗ ਨੂੰ ਤਾਂ ਜੋ ਹੈ ਹੀ ਹੈ ਹੀਣਤਾ ਦੇ ਨਾਲ ਅਸੀਂ ਦੇਖਦੇ ਹਾਂ, ਸ਼ਹਿਰੀ ਔਰ ਪੇਂਡੂ ਕਿ ਕਿਉਂ ਜੇ ਸਵਾਲ ਨੇ ਜਿਨ੍ਹਾਂ ਦੇ ਥੱਲੇ ਵੋਟਾਂ ਮੰਗੀਆਂ ਜਾਂਦੀਆਂ, ਕਿਸ ਦੇ ਥੱਲੇ ਦੁਰਕਾਰਿਆ, ਮੈਂ ਉਹ ਸ਼ਬਦ ਹੀ ਨਹੀਂ ਇਸਤੇਮਾਲ ਕਰਨਾ ਚਾਹੁੰਦਾ ਜਿਹੜੇ ਇੱਕ ਦੂਜੇ ਲਈ ਅਸੀਂ ਆਪਣੇ ਪ੍ਰਾਈਵੇਟ ਕਨਵਰਸੇਸ਼ਨ ਦੇ ਵਿੱਚ ਇਸਤੇਮਾਲ ਕਰਦੇ ਹਾਂ।
ਜੀ ਜੀ।
ਤੇ ਜੇ ਉਸ ਕਿਸਮ ਦਾ ਮਾਈਂਡਸੈਟ ਐਗਜ਼ਿਸਟ ਕਰਦਾ ਹੈ ਤੇ ਤੁਸੀਂ ਗਰਾਊਂਡ ਤੇ ਕਿਵੇਂ ਤਬਦੀਲੀ ਲਿਆਓਗੇ? ਔਰ ਜਿਨ੍ਹਾਂ ਨੇ ਇੰਨੇ ਹਜ਼ਾਰਾਂ ਸਾਲ ਦੀ ਸਫਰਿੰਗ ਤੋਂ ਬਾਅਦ ਸੰਵਿਧਾਨਕ ਤੌਰ ਦੇ ਉੱਤੇ ਜਿਨ੍ਹਾਂ ਨੂੰ ਹੱਕ ਮਿਲਿਆ, ਜੇ ਅੱਜ ਤੁਸੀਂ ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ, ਹਾਂ ਇੱਕ ਸਟੇਜ ਆਇਆ ਔਰ ਸ਼ਾਇਦ ਇਸ ਪੱਖੋਂ ਕੋਈ ਇੱਕ ਦੋ ਸੁਪਰੀਮ ਕੋਰਟ ਦਾ ਡਿਸੀਜਨ ਵੀ ਸੀ, ਉਹ ਹੁੰਦਾ ਜਿਹੜੀ ਕਰੀਮੀ, ਜਿਹੜੀ ਇਸ ਸਭ ਦੀ ਟ੍ਰੈਜੇਡੀ ਇਹ ਹੈ ਕਿ ਜਿਹੜੇ ਈਵਨ ਉਸ ਵਰਗ ਦੇ ਵਿੱਚ ਵੀ ਜਿਨ੍ਹਾਂ ਨੂੰ ਰਿਜ਼ਰਵੇਸ਼ਨ ਦੇ ਥੱਲੇ ਜਿਹੜਾ ਹੈ ਉਹ ਸਹੂਲਤਾਂ ਦੀ ਗੱਲ ਹੋਈ, ਵਾਸਟ ਮੈਜੋਰਿਟੀ ਦਲਿਤਾਂ ਦੀ ਉਹਦਾ ਵੀ ਫਾਇਦਾ ਨਹੀਂ ਲੈ ਸਕੀ। ਔਰ ਕਈ ਵਾਰੀ ਦੂਸਰੇ ਲੋਕ ਜਾਲੀ ਸਰਟੀਫਿਕੇਟ ਬਣਾ ਕੇ ਉਧਰ ਜਾ ਕੇ ਫਾਇਦਾ ਲੈਂਦੇ ਨੇ, ਜਾਂ ਅੱਗੋਂ ਜਿਹੜੇ ਉੱਪਰਲੀ ਲੇਅਰ ਚ ਆਏ ਉਹਨਾਂ ਦੇ ਹੀ ਮੁੰਡੇ ਕੁੜੀਆਂ ਅੱਗੋਂ ਜਿਹੜੇ ਨੇ ਉਹ ਉਹਦਾ ਫਾਇਦਾ ਚੱਕਦੇ ਨੇ। ਔਰ ਆਮ ਹਾਲਤ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਦਲਿਤ ਵਰਗ ਹੈ ਉਹਦੀ ਸਥਿਤੀ 'ਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆਇਆ। ਇਹ ਤਾਂ ਠੀਕ ਹੈ ਉਹਨਾਂ ਨੌਕਰੀਆਂ 'ਚ ਨੇ ਔਰ ਸਹੂਲਤਾਂ ਨੇ।
ਜੀ
ਸੋ ਕੁੱਲ ਮਿਲਾ ਕੇ ਮੈਂ ਮਾਨਸਿਕਤਾ ਸਾਡੀ ਟੁੱਟਣੀ ਔਰ ਸਮਾਜਿਕ ਤੌਰ ਤੇ, ਔਰ ਉਹਦੇ 'ਚ ਮੈਂ ਤਾਂ ਇਸ ਕਨਕਲੂਜਨ ਤੇ ਹੀ ਪਹੁੰਚਿਆ, ਭਾਵੇਂ ਇਸ ਗੱਲ ਨੂੰ ਹੋਰ 100 ਸਾਲ ਲੱਗ ਜਾਏ, ਪਰ ਜਦੋਂ ਤੱਕ ਜਿਹੜਾ ਗੁਰੂ ਦਾ ਆਦੇਸ਼ ਸੀ, ਨਿਰਦੇਸ਼ ਸੀ ਕਿ ਸਿੱਖ ਸਿੱਖ ਦੇ ਨਾਲ ਵਿਆਹ ਜਿਹੜਾ ਰੋਟੀ ਬੇਟੀ ਦੀ ਸਾਂਝ, ਉਹ ਉਸ ਵੇਲੇ ਕੋਈ ਤਫਰਕਾ ਨਾ ਹੋਏ, ਸਾਡਾ ਕ੍ਰਾਈਟੇਰੀਆ ਚੰਗਾ ਗੁਰਸਿੱਖ ਬੱਚਾ ਬੱਚੀ ਹੋਏ, ਤੇ ਇਹੀ ਇੱਕ ਪਾਰਟ ਹੈ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਇਸ ਨੂੰ ਤੋੜ ਸਕਦਾ।
ਜੀ
ਨਹੀਂ ਤਾਂ ਤੁਸੀਂ ਮਤੇ ਪਾਸ ਕਰ ਦਿਓ, ਗਰਾਊਂਡ ਰਿਐਲਿਟੀ ਦੇ ਵਿੱਚ ਜੇ ਉਸੇ ਲਾਈਨ ਦੇ ਉੱਤੇ ਹੀ ਅਸੀਂ ਸੋਚਣਾ ਨਹੀਂ ਛੱਡਦੇ ਤੇ ਵੋਟਾਂ ਦੀ ਲਾਈਨ ਵੀ ਉਸੇ ਲਾਈਨ ਦੇ ਉੱਤੇ ਹੀ ਹੁੰਦੀ ਹੈ, ਔਰ ਇਨ ਦਾ ਐਂਡ ਇਹ ਸਮਾਜ ਚੋਂ ਗੱਲ ਜਿਹੜੀ ਹੈ ਉਹ ਨਿਕਲ ਨਹੀਂ ਸਕਦੀ। ਬਾਕੀ ਉਹਨਾਂ ਨੇ ਜਿਵੇਂ ਕਿਹਾ ਕਿ ਵੀ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਲਈ ਬਰਾਬਰਤਾ ਲਿਆਂਦੀ ਜਾਏ, ਜਿਹੜੇ ਨੇ ਪ੍ਰਾਈਵੇਟਾਈਜ਼ ਨਾ ਹੋਣ ਦਿੱਤਾ ਜਾਏ education ਨੂੰ। ਦੇਖੋ ਇਹ ਕੁਝ ਮੁੱਦੇ ਜਿਹੜੇ ਨੇ ਮੈਂ ਸਮਝਦਾ ਵੀ ਅਸੀਂ ਖਾਲਿਸਤਾਨ ਦੀ ਕਾਇਮੀ ਤੋਂ ਬਾਅਦ education ਪਾਲਿਸੀ ਕੀ ਹੋਏ ਉਹਦੇ ਬਾਰੇ ਤਾਂ ਸੋਚ ਸਕਦੇ ਹਾਂ, ਪਰ ਜਿੱਥੇ ਤੁਹਾਡੇ ਸੰਵਿਧਾਨ ਜਿੱਥੇ ਕਿਤੇ ਵੀ ਹੈ, ਅਮਰੀਕਾ 'ਚ ਵੀ ਬੇਸ਼ੱਕ ਇੱਥੇ ਚੰਗੇ ਨੇ ਸਕੂਲਾਂ ਦਾ ਔਰ ਵਿਦਆਊਟ ਡਿਸਕ੍ਰਿਮੀਨੇਸ਼ਨ ਤੁਹਾਨੂੰ ਜਿਹੜੇ ਫੈਡਰਲੀ ਫੰਡਡ ਸਕੂਲ ਨੇ ਜਾਂ ਸਟੇਟ ਫੰਡਡ ਨੇ, ਪਰ education ਹਮੇਸ਼ਾ ਹੀ ਜਿੰਨੀਆਂ ਯੂਨੀਵਰਸਿਟੀਜ਼ ਹਾਰਵਰਡ ਹੋਏ, ਕੈਂਬਰਿਜ ਹੋਏ ਔਰ ਜਿੰਨੀਆਂ ਦੁਨੀਆ ਭਰ 'ਚ ਆਕਸਫੋਰਡ ਤੋਂ ਲੈ ਕੇ ਔਰ ਇੱਥੇ ਜਿੰਨੀਆਂ ਯੇਲ, ਇਹ ਸਾਰੀਆਂ ਡੇਢ ਦੋ ਦੋ ਤਿੰਨ ਤਿੰਨ ਹੁਣ ਆਕਸਫੋਰਡ ਨੂੰ 400 ਸਾਲ ਬਣੇ ਹੋਏ ਹੋ ਗਏ ਨੇ।
ਜੀ
ਇਹ ਪ੍ਰਾਈਵੇਟ ਯੂਨੀਵਰਸਿਟੀਜ਼ ਨੇ, ਉਹ education ਵੀ ਮਹਿੰਗੀ ਰਹਿਣੀ ਹੈ। ਔਰ ਭਾਰਤ ਦੇ ਵਿੱਚ ਵੀ ਜਿਹੜਾ ਜਾਲ ਪ੍ਰਾਈਵੇਟ ਲੈਵਲ ਤੇ ਸੈਕਰਡ ਹਾਰਟ, ਸੇਂਟ ਮੈਰੀ, ਦੂਨ, ਸਨਾਵਰ, ਬਿਸ਼ਪ ਕਾਟਨ ਬਿਸ਼ਪ ਜਿਹੜੀ ਹੈ ਜਾਂ ਬਿਸ਼ਪ ਕਾਟਨ, ਮੈਨੂੰ ਹਮੇਸ਼ਾ ਹੀ ਪਹਿਲਾ ਤੇ ਅਖੀਰਲਾ ਹੁੰਦਾ ਮੈਨੂੰ ਤਾਂ, ਕਿਉਂਕਿ ਕਾਟਨ ਨਾਲ ਮੈਨੂੰ ਨਹੀਂ ਸਮਝ ਆਇਆ, ਉਹ ਸ਼ਾਇਦ ਸ਼ਿਮਲੇ ਦੇ ਕਿਸੇ ਆਬਾਦੀ ਦਾ ਏਰੀਆ ਦਾ ਨਾਂ ਹੈ ਕਿ ਕਾਟਨ ਦੇ ਨਾਲ ਬਿਸ਼ਪ ਦਾ ਕੀ ਤਾਲੁਕ ਹੈ।
ਜੀ
ਬਿਸ਼ਪ ਤਾਂ ਇਹਨਾਂ ਦਾ ਉਹ ਇਹਨਾਂ ਦੀ ਹਾਇਰਾਰਕੀ ਚ ਹੈ, ਪਰ ਇਹ ਸੂਤ ਤਾਂ ਗਾਂਧੀ ਦੇ ਨਾਲ ਜਾ ਕੇ ਜੁੜਦਾ। ਪਰ ਜੋ ਵੀ ਹੈ, ਸ਼ਿਮਲੇ ਦੀ ਉਹ ਇੰਸਟੀਟਿਊਸ਼ਨ ਜਿਹਦੇ ਚੋਂ ਜਦੋਂ ਸਾਰੇ ਜਿਹੜੇ ਪੜ੍ਹ ਕੇ ਨਿਕਲੇ ਹੁੰਦੇ ਨੇ ਤਾਂ ਇੱਕ ਦੂਜੇ ਨੂੰ ਕੋਈ ਇੰਟਰੋਡਕਸ਼ਨ ਕਰਾਉਣ ਦੀ ਲੋੜ ਨਹੀਂ ਹੁੰਦੀ। ਜਦੋਂ ਕਹਿੰਦਾ ਵੀ ਉੱਥੋਂ ਹੀ ਪੜ੍ਹਿਆ, ਫਿਰ ਕਹੇਗਾ ਮੇਰਾ ਚਾਚਾ ਵੀ ਉੱਥੇ ਪੜ੍ਹਿਆ ਸੀ, ਜਾਂ ਜਿਵੇਂ ਅਮਰਿੰਦਰ ਸਿੰਘ ਨੇ ਸਾਰਾ, ਰਾਜੀਵ ਗਾਂਧੀ, ਦੂਜੇ ਤੀਜੇ, ਸਾਰੀ ਉਹੀ ਕਰਾਊਡ ਹੁੰਦੀ ਹੈ ਜਿਹੜੇ ਬੁੱਲ ਜੋ ਥੋੜ੍ਹੇ ਜਿਹੇ ਵਿੰਗੇ ਕਰਕੇ ਅੰਗਰੇਜ਼ੀ ਬੋਲਦੇ ਨੇ।
ਜੀ
ਤੇ ਸਾਨੂੰ ਤਾਂ ਉਹ ਤੱਪੜਾਂ ਵਾਲੇ ਹੀ ਕਹਿੰਦੇ ਸੀ, ਜਿਹੜੇ ਆਮ ਨੇ, ਕਹਿੰਦੇ ਕਿਹੜੇ ਇਹ ਕਿਹੜੇ ਤੱਪੜਾਂ ਵਾਲੇ ਨੇ, ਵੀ ਤੱਪੜ ਵਾਲੇ ਸਕੂਲਾਂ 'ਚ ਬੈਠੇ।
ਜੀ ਜੀ
ਉਹ ਵੈਸੇ ਕੁੱਟ ਦਿੰਦਾ ਸੀ ਤੱਪੜਾਂ ਵਾਲੇ ਉਹਨਾਂ ਨੂੰ ਫੜ ਕੇ, ਉਹਨਾਂ ਨੂੰ ਪਤਾ ਸੀ ਇਹ ਹੈ ਕੂਲੇ ਕੂਲੇ ਹੀ ਨੇ, ਸ਼ਿਮਲੇ ਦੇਹਰਾਦੂਨ ਵਗੈਰਾ ਆਏ ਨੇ, ਉਹਨਾਂ ਸ਼ਹਿਰਾਂ 'ਚ ਰਹਿ ਕੇ ਅਮੀਰਾਂ ਦੇ ਬੱਚੇ।
ਜੀ
ਬਾਕੀ ਸਾਰਾ ਇਸ ਦੇ ਦੁਆਲੇ ਹੀ ਘੁੰਮਦਾ ਹੈ ਕਿ ਭਾਈ ਜਿਹੜਾ ਕੋਈ ਪ੍ਰਾਈਵੇਟ ਸਕੂਲਿੰਗ ਨਾ ਹੋਏ, ਸਰਪੰਚ ਨਾ ਲੜ ਸਕਣ ਜਿਹਨਾਂ ਦੇ ਪ੍ਰਾਈਵੇਟ ਸਕੂਲ ਕਾਲਜ ਨੇ, 12ਵੀਂ ਤੱਕ ਕੋਈ ਫੀਸ ਨਾ ਹੋਏ ਤਾਂ ਆਲਰੇਡੀ ਹੈ ਹੀ ਹੈ ਬਹੁਤ ਸਾਰੀਆਂ ਥਾਵਾਂ ਤੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਵੀਰ ਜਰਨੈਲ ਸਿੰਘ ਜੀ ਬਹੁਤ ਚੰਗੀ ਲਾਈਨ ਦੇ ਉੱਤੇ ਸੋਚਦੇ ਨੇ ਔਰ ਇਸ ਸਮਾਜਿਕ ਨਾ ਬਰਾਬਰੀ ਨੂੰ ਤੋੜਨਾ, ਵਿਦਿਅਕ ਤੌਰ ਦੇ ਉੱਤੇ ਸਾਰਿਆਂ ਦੇ ਲਈ ਮੌਕੇ ਕ੍ਰੀਏਟ ਕਰਨਾ, ਔਰ ਮੈਂ ਤਾਂ ਇਹਦੇ ਨਾਲ ਈਵਨ ਹੈਲਥ ਸੈਕਟਰ ਔਰ ਓਲਡ ਏਜ, ਹੁਣ ਪਿਛਲੇ ਦਿਨਾਂ 'ਚ ਇੱਕ ਫੀਚਰ ਪ੍ਰੋਗਰਾਮ ਸੀ ਕਿਸੇ ਟੀਵੀ ਦੇ ਉੱਤੇ, ਹੁਣ ਕਹਿਣ ਨੂੰ ਤਾਂ ਇਹ ਹੈ ਜੀ ਉੱਥੇ ਬੁਢਾਪਾ ਪੈਨਸ਼ਨ ਦੇ ਦਿੱਤੀ ਹੈ, ਤੇ ਉਹ ਮਾਈਆਂ ਰੋ ਰਹੀਆਂ ਸੀ ਕਿ ਜੀ ਦਵਾਈ ਦੇ ਪੈਸੇ ਨਹੀਂ ਨੇ, 6-6 ਮਹੀਨੇ ਹੋ ਗਏ।
ਜੀ
ਉਹ ਉੱਥੇ ਵੀ ਕਰਪਸ਼ਨ, ਕਰਪਟ ਸਾਰਾ ਸਿਸਟਮ ਹੈ। ਉਹ ਜੇ 250 ਰੁਪਈਆ ਜਾਂ 400 ਪਤਾ ਨਹੀਂ ਕਿੰਨੀ ਦਿੰਦੇ ਨੇ ਮਹੀਨੇ ਦੀ, ਜੇ ਦਿੰਦੇ ਵੀ ਹੋਣਗੇ ਉਹ ਚੋਂ ਵੀ ਅੱਧੇ ਰੱਖ ਲੈਂਦੇ ਹੋਣੇ ਨੇ ਕਿ ਲਿਆ ਮਾਈ ਫਿਰ ਤੈਨੂੰ ਦਈ ਜਾਂਦੇ, ਕਹਿੰਦੇ ਆਏ ਨਹੀਂ ਜੀ, ਪਿੱਛੋਂ ਨਹੀਂ ਆਏ ਪੈਸੇ।
ਜੀ ਜੀ ਜੀ
ਸੋ ਮੈਂ ਸਮਝਦਾ ਵੀ ਬਹੁਤ ਸਾਰਾ ਜਿਹੜਾ ਇਹਨਾਂ ਚੀਜ਼ਾਂ ਦੀ ਬੁਰਾਈਆਂ ਦੀ ਮਾਂ ਤਾਂ ਕਰਪਸ਼ਨ ਹੈ, ਉਹ education ਹੋਏ, ਹੈਲਥ ਡਿਪਾਰਟਮੈਂਟ ਹੋਏ। ਮੇਰੀ ਕੱਲ੍ਹ ਹੀ ਜਲੰਧਰ ਗੱਲ ਹੋ ਰਹੀ ਸੀ ਕਿਸੇ ਨਾਲ, ਉਹਨਾਂ ਦੀ ਸਰਜਰੀ ਹੋਈ ਔਰ ਇੱਕ ਵਾਰੀ ਹੋਇਆ ਆਪਰੇਸ਼ਨ, ਦੂਜੀ ਵਾਰੀ ਹਫਤਾ ਰੱਖਿਆ, ਤੇ ਮੈਂ ਉਹਨਾਂ ਨੂੰ ਤਾਂ ਲਾਈਟਰ ਵੇਨ 'ਚ ਕਿਹਾ, ਮੈਂ ਕਿਹਾ ਜੀ ਹਸਪਤਾਲ ਵਾਲਿਆਂ ਨੂੰ ਲੱਗਦਾ ਹੋਣਾ ਵੀ ਮੋਟੀ ਸਾਮੀ ਕਾਬੂ ਆਈ ਹੈ, ਤੁਹਾਨੂੰ ਜਾਣ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਜੀ ਬਿਲਕੁਲ ਠੀਕ ਕਿਹਾ ਤੁਸੀਂ ਕਿ ਵੀ ਇੱਥੇ ਇੱਕ ਵਪਾਰ ਬਣਿਆ ਹੋਇਆ ਹੈ ਜਿਹੜਾ ਇੱਕ ਦਿਨ 'ਚ ਕੰਮ ਹੋਣ ਵਾਲਾ ਉਹਨੂੰ ਮਹੀਨਾ ਮਹੀਨਾ ਲਟਕਾ ਕੇ ਰੱਖਦੇ ਨੇ, ਜਾਂਦੇ ਆ ਲੱਖ 2 ਲੱਖ ਰੁਪਈਆ ਪਹਿਲਾਂ ਜਮ੍ਹਾਂ ਕਰਵਾ ਲੈਂਦੇ ਨੇ, ਜਿਹੜਾ ਕਮਰਾ ਹੈ 10,000 ਰੁਪਈਆ ਰੋਜ਼ ਦਾ ਉਹਦਾ ਲੈਂਦੇ ਨੇ।
ਜੀ
ਮੈਂ ਕਿਹਾ ਜੀ ਫਿਰ ਤੁਸੀਂ ਐਸਕੌਰਟ ਤੇ ਦੂਜਿਆਂ ਦੇ ਜਾ ਕੇ ਦੇਖੋ, ਉਹ ਉਹਨਾਂ ਨੇ ਉੱਤੋਂ ਵੀ ਭਾਅ ਚੱਕਿਆ ਹੁੰਦਾ। ਸੋ ਕੁੱਲ ਮਿਲਾ ਕੇ ਇਹ ਜਿਹੜੇ ਚੰਗੇ ਮਹਿਕਮੇ education ਦਾ, ਹੈਲਥ ਦਾ, ਇੱਕ ਜ਼ਮਾਨਾ ਸੀ ਬਿਜਲੀ ਦਾ ਮਹਿਕਮਾ ਹੋਏ ਜਾਂ ਪੁਲਿਸ ਹੋਏ, ਇਹ ਤਾਂ ਮੰਨੇ ਹੀ ਜਾਂਦੇ ਸੀ, ਜਾਂ PWD ਸੀ। ਲੇਕਿਨ ਜਿਹੜੇ ਨਾਰਮਲ ਮਹਿਕਮੇ ਮੰਨੇ ਜਾਂਦੇ, ਜਿਹੜੇ ਸ਼ਰੀਫ ਲੋਕ ਸਮਝਦੇ ਸੀ ਵੀ ਨਹੀਂ ਨਹੀਂ PWD 'ਚ ਨਹੀਂ ਜਾਣਾ, ਉੱਥੇ ਤਾਂ ਤੁਸੀਂ ਕਰਪਸ਼ਨ ਤੋਂ ਬਿਨਾਂ ਸਰਵਾਈਵ ਹੀ ਨਹੀਂ ਕਰ ਸਕਦੇ, ਪੁਲਿਸ ਨੂੰ ਤਾਂ ਲੋਕ ਨਫ਼ਰਤ ਹੀ ਕਰਦੇ ਸੀ, ਬਿਜਲੀ ਮਹਿਕਮੇ 'ਚ, ਤੇ ਉਹ ਸਮਝਦੇ ਸੀ ਵੀ ਹੈਲਥ ਤੇ education.
ਜੀ
ਪਰ ਅੱਜ ਈਵਨ ਇਹ ਮਹਿਕਮੇ ਵੀ ਉਸ ਕਦਰ ਹੀ ਜਾਂ ਕਈ ਹਾਲਤਾਂ 'ਚ ਈਵਨ ਉਸ ਤੋਂ ਵੀ ਬਦਤਰ ਸ਼ਾਇਦ ਹੋਣਗੇ, ਕਿਉਂਕਿ ਉਹਨਾਂ ਨੇ ਤਾਂ ਕਰਪਸ਼ਨ ਦਾ ਵੀ ਸਿਖਰ ਛੋਹ ਲਈ ਹੋਣੀ ਹੈ, ਤਾਂ ਥੱਲੇ ਨੂੰ ਤੁਰੇ ਹੋਣੇ ਨੇ।
ਜੀ ਜੀ
ਲੇਕਿਨ ਇਹਨਾਂ ਦੀ ਬੇਸਿਕ ਗੱਲ ਠੀਕ ਹੈ, ਪਰ ਮੈਂ ਸਮਝਦਾ ਹਾਂ ਵੀ ਇਹਦੇ 'ਚ ਚੇਂਜ ਤੁਹਾਡੀ ਮਾਨਸਿਕਤਾ, ਜਿਵੇਂ ਤੁਸੀਂ ਸੋਚਦੇ ਹੋ, ਔਰ ਪੋਲੀਟੀਕਲ ਸਿਸਟਮ ਜਿਹਦੇ 'ਚ ਵਿਲ ਹੋਏਗੀ ਟੂ ਚੇਂਜ the system. ਔਰ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਸਿਰਫ ਇਹ ਸਾਡੀ ਧਾਰਮਿਕ ਆਜ਼ਾਦੀਆਂ ਦੀ ਗਾਰੰਟੀ ਹੀ ਨਹੀਂ, ਇਹ ਸਮਾਜਿਕ ਔਰ ਆਰਥਿਕ ਤੌਰ ਦੇ ਉੱਤੇ ਸ਼ਹਿਰੀਆਂ ਦੀ ਵੈਲਫੇਅਰ, ਇੱਕ ਆਈਡੀਅਲ ਸਟੇਟ, ਇੱਕ ਰੋਲ ਮਾਡਲ ਸਟੇਟ ਦੇ ਤੌਰ ਤੇ ਦੁਨੀਆ ਦੇ ਲਈ ਰਾਹ ਦਸੇਰਾ ਹੋ ਸਕੇ। ਐਟਲੀਸਟ ਇਹ ਸਾਡੀ ਚਾਹਨਾ ਹੈ ਜਾਂ ਸਾਡਾ ਡ੍ਰੀਮ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਡਾਕਟਰ ਸਾਹਿਬ, ਇਸ ਤਰ੍ਹਾਂ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ।